ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਟਾਈਮ ਸਭ ਨੂੰ ਨਗਰ ਨੂੰ ਪਤਾ ਹੈ ਜੋ ਮਹਾਂਪੁਰਸ਼ਾਂ ਦੀ ਬਰਸੀ ਆਪਾਂ ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਨਾਲ ਸਾਰਾ ਨਗਰ ਮਨਾਉਂਦਾ ਹੈ। ਉਵੇਂ ਭਾਈ ਆਪਾਂ ਸੇਵਾ ਕਰਨੀ ਹੈ। ਇਹ ਦਿਨ ਜਿਹੜਾ ਮਹਾਂਪੁਰਸ਼ਾਂ ਦੇ ਆਪਣੇ ਤੇ ਬੜੀ ਹੀ ਅਪਾਰ ਕਿਰਪਾ ਕੀਤੀ ਹੈ ਕਿ ਪੋਹ ਦਾ ਮਹੀਨਾ ਇਹ ਸ਼ਹੀਦ ਸਿੰਘਾਂ ਦਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਅਨੰਦਪੁਰ ਛੱਡਿਆ ਤੇ ਉਦੋਂ ਬਾਅਦ ਪੋਹ ਦੇ ਮਹੀਨੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਜਨਮ ਦਿਹਾੜਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ, ਜਿਨ੍ਹਾਂ ਦੀ ਕਿ 84ਵੀਂ ਬਰਸੀ ਹੈ, ਜਿਹੜੀ ਬੜੀ ਸ਼ਰਧਾ ਭਾਵਨਾ ਸਤਿਕਾਰ ਨਾਲ ਸਾਡੇ ਪਿੰਡ ਲੋਹਟਬੱਦੀ ਵਿਖੇ ਮਨਾਈ ਜਾ ਰਹੀ ਹੈ। ਇਹ ਜਿਹੜਾ ਸਮਾਗਮ ਹੁੰਦਾ ਆਏ ਸਾਲ 23 ਪੋਹ ਨੂੰ ਮਨਾਇਆ ਜਾਂਦਾ ਜੀ। ਇਸ ਵਾਰ ਜਿਹੜਾ 23 ਪੋਹ 6 ਜਨਵਰੀ, 6, 7 ਤੇ 8 ਜਨਵਰੀ ਨੂੰ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਲੋਹਟਬੱਦੀ ਵਿਖੇ। 6 ਜਨਵਰੀ ਨੂੰ ਵਿਸ਼ਾਲ ਨਗਰ ਕੀਰਤਨ, 84ਵਾਂ ਨਗਰ ਕੀਰਤਨ ਬੜੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਤਪ ਸਥਾਨ ਸੰਤ ਬਾਬਾ ਸੁੰਦਰ ਸਿੰਘ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੈ, ਸ਼ਾਮ ਨੂੰ ਸਮਾਪਤੀ ਹੋਵੇਗੀ ਜੀ ਗੁਰੂ ਘਰ ਵਿਖੇ ਹੀ। ਰਾਤ ਦੇ ਦੀਵਾਨ, ਅਗਲੇ ਦਿਨ ਦੀਵਾਨ, ਫਿਰ 8 ਜਨਵਰੀ ਦੀ ਰਾਤ ਦੇ ਦੀਵਾਨ ਤੱਕ ਇਹਨਾਂ ਦਾ ਜਿਹੜੀ ਸਮਾਪਤੀ ਉਹ ਹੋਣੀ ਆ। ਜਿਹੜੇ ਸਮਾਗਮ ਨੇ ਬੜੀ ਸ਼ਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ। ਇਹ ਬਹੁਤ ਜਾਣੀ ਪੁਰਾਣਾ ਨਗਰ ਕੀਰਤਨ ਆ ਜੀ ਇਲਾਕੇ ਦਾ। ਜਦੋਂ ਨਗਰ ਕੀਰਤਨ ਨੂੰ ਜਲੂਸ ਕਹਿੰਦੇ ਹੁੰਦੇ ਸੀਗੇ, ਜਦ ਤੋਂ ਇਹ ਨਗਰ ਕੀਰਤਨ ਮਨਾਇਆ ਜਾਂਦਾ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ। ਰਾਗੀ, ਢਾਡੀ, ਕਵੀਸ਼ਰ ਜਿਹੜੇ ਤਿੰਨੇ ਦਿਨ ਬੜੇ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰਦੇ ਨੇ। ਇਹ ਜਿਹੜਿਆਂ ਨਗਰ ਕੀਰਤਨ ਆ, ਇਹਦੇ ਵਿੱਚ ਸਾਡੇ ਪਿੰਡ ਦੇ ਹੀ ਸਤਿਕਾਰਯੋਗ ਕਵੀਸ਼ਰ ਬਾਪੂ ਨਿਰੰਜਨ ਸਿੰਘ ਜੀ ਨੇ ਜਿਹੜਾ ਲਿਖਿਆ ਇਹਦੇ ਬਾਬਤ। ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਦੀ ਬਰਸੀ ਆਏ ਸਾਲ ਸੰਗਤਾਂ 23 ਪੋਹ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੀਆਂ ਹਨ, ਜਿਸ ਦੇ ਤਹਿਤ ਇਸ ਵਾਰ 84ਵਾਂ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ, ਤਕਰੀਬਨ ਇੱਕ ਸਦੀ ਹੋ ਚੱਲੀ ਨਗਰ ਕੀਰਤਨ ਨਿਕਲਦੇ ਨੂੰ। ਪਿੰਡ ਲੋਹਟਬੱਦੀ ਦਾ ਇਤਿਹਾਸਕ ਨਗਰ ਕੀਰਤਨ, ਜੋ ਕਿ ਪੁਰਾਤਨ ਸਮੇਂ ਤੋਂ ਜਦੋਂ ਨਗਰ ਕੀਰਤਨ ਨੂੰ ਜਲੂਸ ਕਿਹਾ ਜਾਂਦਾ ਸੀ, ਜਦ ਤੋਂ ਲੈ ਕੇ ਹੁਣ ਤੱਕ ਇਹ ਨਿਰੰਤਰ ਜਾਰੀ ਹੈ। ਸੇਵਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਪੜਾਅ ਦਰ ਪੜਾਅ ਹੁੰਦਾ ਹੈ ਨਗਰ ਕੀਰਤਨ। ਸਾਰੇ ਪਿੰਡ ਦੀ ਪਰਿਕਰਮਾ ਕਰਦਾ, ਸ਼ਾਮ ਨੂੰ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਤਪ ਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ ਵਿਖੇ ਸਮਾਪਤ ਹੁੰਦਾ। ਉਪਰੰਤ ਦਿਨ ਤੇ ਰਾਤ ਦੇ ਦੀਵਾਨ ਸਜਾਏ ਜਾਂਦੇ। 3 ਦਿਨ ਚੱਲਣ ਵਾਲੇ ਸਮਾਗਮ ਦੌਰਾਨ ਜਿੱਥੇ ਰਾਗੀ ਆਪਣੀਆਂ ਆਸਾ ਦੀ ਵਾਰ ਦੇ ਕੀਰਤਨ ਦੀਆਂ ਹਾਜ਼ਰੀਆਂ ਭਰਦੇ ਹਨ, ਇਸ ਵਾਰ ਗੁਰਦੁਆਰਾ ਟਾਹਲੀਆਣਾ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਜਥਾ ਜਿਹੜਾ 3 ਦਿਨ ਆਸਾ ਦੀ ਵਾਰ ਦਾ ਕੀਰਤਨ ਕਰਨਗੇ। ਉਪਰੰਤ ਜਿਹੜੇ ਦਿਨ ਤੇ ਰਾਤ ਦੇ ਦੀਵਾਨਾਂ ਦੌਰਾਨ ਕਵੀਸ਼ਰ ਢਾਡੀ ਆਪਣੀਆਂ ਹਾਜ਼ਰੀਆਂ ਭਰਨਗੇ। 8 ਤਰੀਕ ਨੂੰ ਜਿਹੜੀ ਇੱਕ ਨਗਰ ਦੀ ਇਤਿਹਾਸ ਦੁਹਰਾਉਂਦੀ ਨਗਰ ਲੋਹਟਵੱਦੀ ਦੀ ਇੱਕ ਪੁਸਤਕ ਹੈ ਜਿਹੜੀ ਉਹ ਰਿਲੀਜ਼ ਕੀਤੀ ਜਾਣੀ ਹੈ, ਜਿਹਦੇ ਵਿੱਚ ਲੋਹਟਵੱਦੀ ਦਾ ਇਤਿਹਾਸ ਹੈ ਜਿਹੜਾ ਉਹ ਦੱਸਿਆ ਜਾਊਗਾ। ਇਸ ਤੇ ਜਿਹੜਾ ਆਪਾਂ ਸੰਤ ਬਾਬਾ ਸੁੰਦਰ ਸਿੰਘ ਦਾ ਜਨਮ ਸੀਗਾ ਜਿਹੜਾ, ਉਹ ਨਗਰ ਸੀ ਪਿੰਡ ਖੰਜਰਵਾਲ, ਨੇੜੇ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ, ਨਾਨਕਾ ਨਗਰ, ਪਿੰਡ ਲੋਹਗੜ੍ਹ। ਦਾਸ ਦੇ ਪੜਦਾਦਾ ਜੀ ਬਾਬਾ ਗੁਰਦਿੱਤ ਸਿੰਘ ਜੀ, ਬਾਬਾ ਜੀ ਨੂੰ ਪਿੰਡ ਲੈ ਕੇ ਆਏ ਇੱਥੇ, ਜਿੱਥੇ ਗੁਰਦੁਆਰਾ ਸਾਹਿਬ ਗੁਰੂ ਗਿਆਨ ਪ੍ਰਕਾਸ਼ ਸੁਸ਼ੋਭਿਤ ਆ। ਬਾਬਾ ਜੀ ਨੇ ਜ਼ਮੀਨ ਦੀ ਥੋੜ੍ਹੀ ਜਿਹੀ ਸੇਵਾ ਲਈ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ ਸੁੰਦਰ ਇਮਾਰਤ ਹੁਣ ਸੁਸ਼ੋਭਿਤ ਆ, ਤੇ ਬਾਬਾ ਜੀ ਨੇ ਨਗਰ ਨੂੰ ਭਾਗ ਲਾਏ, ਸਿੱਖੀ ਦਾ ਬਹੁਤ ਪ੍ਰਚਾਰ ਕੀਤਾ। ਜਿਹੜਾ ਨਗਰ ਕੀਰਤਨ ਆ, ਇਹ ਆਏ ਸਾਲ ਇੱਕ ਤਿਉਹਾਰ ਵਾਂਗੂ ਸਾਡੇ ਪਿੰਡ ਮਨਾਇਆ ਜਾਂਦਾ। ਸੋ ਪਿੰਡ ਦੇ ਹੀ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਕਵੀਸ਼ਰ ਗਿਆਨੀ ਨਿਰੰਜਨ ਸਿੰਘ ਜੀ, ਜਿਨ੍ਹਾਂ ਨੇ ਨਗਰ ਕੀਰਤਨ ਦੀ ਉਪਮਾ ਉਹਨਾਂ ਸਮਿਆਂ ਦੌਰਾਨ ਲਿਖੀ ਸੀ। ਪਿੰਡ ਕਲਿਆਣ ਕੋਲ ਲੋਹਟਵੱਦੀ, ਪਿੰਡ ਕਲਿਆਣ ਕੋਲ ਲੋਹਟਵੱਦੀ, ਉੱਥੇ ਜਿੰਨਾ ਇਕੱਠ ਨਹੀਂ ਦੇਖਿਆ ਕਦੀ, ਚਾਰੇ ਤਰਫ ਤੱਕਿਆ ਜਹਾਨ ਹੈ, ਬਾਬੇ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਮੂਹਰੇ ਜਾਂਦੇ ਢੋਲ ਤੇ ਨਗਾਰੇ ਵੱਜਦੇ, ਗੁਰੂ ਜੀ ਦਾ ਰੂਪ ਪੰਜ ਪਿਆਰੇ ਸੱਜਦੇ, ਮਹਾਰਾਜ ਬਸ ਤੋਂ ਬਿਰਾਜਮਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। 3 ਦਿਨ ਪੂਰਾ ਹੈ ਦੀਵਾਨ ਸਜਦਾ, ਬੜਾ ਹੀ ਨਜ਼ਾਰਾ ਰੰਗ ਵੱਝਦਾ, ਝੰਡੀਆਂ ਸਮੇਤ ਲੱਗੇ ਛਾਇਆਵਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਹੁਣ ਸੇਵਾਦਾਰਾਂ ਦੀ ਸੁਣਾਈਏ ਗੱਲ ਜੀ, ਜਿਨ੍ਹਾਂ ਦਾ ਖਿਆਲ ਸਦਾ ਡਿਊਟੀ ਵੱਲ ਜੀ। ਸੇਵਾਦਾਰੀ ਕੰਮ ਸਭ ਤੋਂ ਮਹਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਸੀਤੇ ਨੂੰ ਹਰੇਕ ਬਰਨਾਲਾ ਜੋ ਕਹੇ, ਹਫ਼ਤਾ ਹੀ ਕੰਮ ਪਹਿਲਾਂ ਛੱਡ ਕੇ ਬਹੇ। ਅੱਜ ਤੋਂ ਹੀ ਸਾਡਾ ਉੱਥੇ ਖਾਣ ਪਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਲੰਗਰ ਵਿੱਚ ਰਹੇ ਹਰਦਿੱਤ ਜੀ, ਦੁੱਧ ਪਾਣੀ ਸਿੰਘਾਂ ਨੂੰ ਛਕਾਉਂਦਾ ਨਿੱਤ ਜੀ। ਉਹਦਾ ਸਹਾਇਕ ਸਾਧੂ ਸਿੰਘ ਜਵਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਫੌਜੀ ਜੋ ਦਲੀਪ ਬੜੀ ਫੁਰਤੀ ਕਰੇ, ਲਿਖਦਾ ਹੈ ਤੇਜ਼, ਉਹਦੇ ਬਿਨਾਂ ਨਾ ਸਰੇ। ਕੋਲ ਬਖਤੌਰ ਦੇ ਰੁਪਈਏ ਭਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਦਰਸ਼ਨ ਜੇਠੂ ਕਾ ਸ਼ਰਾਰਤੀ ਬੜਾ, ਹੁਣੇ ਇੱਥੇ ਦੇਖੋ ਹੁਣੇ ਘਰੇ ਹੈ ਖੜ੍ਹਾ। ਦੁੱਧ ਪੀਣਾ ਮਜਨੂੰ ਬੜਾ ਸ਼ੈਤਾਨ ਹੈ, ਬਾਬਾ ਜੀ ਦੇ ਇਕੱਠ ਦੀ ਅਨੋਖੀ ਸ਼ਾਨ ਹੈ। ਸੋ ਆਓ ਇਹਨਾਂ ਸਮਾਗਮਾਂ ਦੌਰਾਨ ਹਾਜ਼ਰੀ ਭਰ ਕੇ ਆਪਣਾ ਤਨ ਮਨ ਧਨ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।